ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਤੁਹਾਡਾ ਬੱਚਾ ਬੋਲਣ ਡਿਆ ਸੋਨੂੰ। ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਤੁਹਾਡਾ ਬੱਚਾ ਬੱਚਾ ਤੇ ਤੁਹਾਡਾ ਦੇ ਗਾਂਹ ਤੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ ਸੋਨੂੰ ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਤੁਹਾਡਾ ਬੱਚਾ ਬੋਲਣ ਡਿਆ ਸੋਨੂੰ। ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਤੁਹਾਡਾ ਬੱਚਾ ਬੱਚਾ ਤੇ ਤੁਹਾਡਾ ਦੇ ਗਾਂਹ ਤੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ ਸੋਨੂੰ ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਤੁਹਾਡਾ ਬੱਚਾ ਬੋਲਣ ਡਿਆ ਸੋਨੂੰ। ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਤੁਹਾਡਾ ਬੱਚਾ ਬੱਚਾ ਤੇ ਤੁਹਾਡਾ ਦੇ ਗਾਂਹ ਤੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ ਸੋਨੂੰ ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ।